ਬਹੁਤ ਔਖਾ ਟਾਈਮ ਹੈ ਕਿ ਜਦੋਂ ਕਿ ਬਹੁਤ ਬੜੀ ਬਰਸਾਤ ਜਿਹੜੀ ਲਗਾਤਾਰ ਪੂਰੇ ਉੱਤਰੀ ਭਾਰਤ 'ਚ ਖਾਸ ਤੌਰ ਤੇ ਚੱਲਦੀ ਰਹੀ ਹੈ। ਹਿਮਾਚਲ 'ਚ ਬਹੁਤ ਹਾਲਾਤ ਖਰਾਬ ਹੋਣ ਕਰਕੇ ਹਿਮਾਚਲ ਦਾ ਜਿੰਨਾ ਪਾਣੀ ਸੀਗਾ, ਉਹ ਜਿੰਨੇ ਮਾਰ ਪੰਜਾਬ ਦੇ ਦਰਿਆਵਾਂ ਥਰੂ, ਡੈਮਾਂ ਥਰੂ ਸਾਰੀ ਪੰਜਾਬ ਦੇ ਇਲਾਕੇ 'ਚ ਪਈ ਆ। ਸੋ ਇਸ ਦੁਖਦਾਈ ਘੜੀ ਦੇ ਵਿੱਚ ਜਿੱਥੇ ਬਹੁਤ ਵੱਡਾ ਨੁਕਸਾਨ ਪੱਧਰ ਤੇ ਸਾਡੇ ਖੇਤਾਂ ਦਾ ਹੋਇਆ, ਉੱਥੇ ਲੰਬੀ ਬਰਸਾਤ ਕਾਰਨ ਜਿਹੜੇ ਕੱਚੇ ਮਕਾਨ ਸੀਗੇ ਸਾਡੇ, ਬਹੁਤ ਸਾਰੇ ਜਿਹੜੇ ਸਾਡੇ ਬੜੇ ਜ਼ਰੂਰਤਮੰਦ ਪਰਿਵਾਰ ਹੈ, ਜਿਨ੍ਹਾਂ ਦੇ ਬਾਲਿਆਂ ਵਾਲੇ ਛੱਤਾਂ ਆ, ਈਵਨ then ਕਿ ਕਈਆਂ ਦੇ ਤਾਂ ਲੈਂਟਰ ਵੀ ਜਿਹੜੇ ਬਹੁਤ ਪੁਰਾਣੇ, ਉਹ ਵੀ ਚੋਣ ਲੱਗ ਪਏ। ਤੇ ਉਹਦੇ ਲਈ ਮੈਂ ਧੰਨਵਾਦ ਕਰਦਾ ਬਹੁਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਨੀਸ਼ ਸਿਸੋਦੀਆ ਜੀ ਦਾ, ਜਿਹੜੇ ਪੰਜਾਬ ਦੇ ਸਾਰੇ ਕੰਮ ਨੂੰ ਦੇਖ ਰਹੇ ਹੈ। ਔਰ ਤੁਰੰਤ ਜਿਹੜਾ ਹੈ ਰਾਹਤ ਫੰਡ ਜਿਹੜੇ ਆ, ਜਿੱਥੇ ਉਹਨਾਂ ਨੇ ਕਿਸਾਨਾਂ ਲਈ ਬੜੀ ਵੱਡੀ ਕੀਤਾ, 20,000 ਪ੍ਰਤੀ ਏਕੜ ਜਿਹੜੀ ਹੈ ਘੋਸ਼ਣਾ ਕੀਤੀ ਹੈ, ਔਰ ਕੱਚੇ ਮਕਾਨਾਂ ਲਈ ਵੀ ਹਰੇਕ ਦੇ ਲਈ ਜਿਹਦਾ ਬਿਲਕੁਲ ਮਕਾਨ ਦੀ ਹੈਗੀ ਆ, ਉਹਦੇ ਲਈ ਇਹ ਰੈਵਨਿਊ ਡਿਪਾਰਟਮੈਂਟ ਕੋ, ਡਿਪਟੀ ਕਮਿਸ਼ਨਰ ਸਾਹਿਬ ਕੋ ਤਕਰੀਬਨ 1.5 ਲੱਖ ਤੋਂ ਲੈ ਕੇ 80,000, 70,000, 30,000, 10,000, ਜਿਹੜੀ ਰਿਪੇਅਰ ਇੱਕ ਬੰਦਾ ਜਿਹੜਾ ਗਰੀਬ ਆਦਮੀ ਹੈ, ਜਿਹਦੇ ਘਰ ਦੀ ਛੱਤ ਹੀ ਬਿਲਕੁਲ ਜਾਂਦੀ ਲੱਗੀ ਹੈ, ਉਹਨਾਂ ਲਈ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਸਰਕਾਰ ਨੇ ਕੀਤਾ। ਔਰ ਤੁਰੰਤ ਜਿਹੜਾ ਹੈਗਾ ਜਿਹੜਾ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ। ਔਰ ਅੱਜ ਇਸ ਸੰਬੰਧ ਦੇ ਵਿੱਚ ਮੈਂ ਇੱਥੇ ਤਹਿਸੀਲ ਦੇ ਵਿੱਚ ਸਾਰੇ ਰੈਵਨਿਊ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਇਕੱਠੇ ਹੋਏ ਆ ਔਰ ਇਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਇਸ ਕਰਕੇ ਇੱਥੇ ਅੱਜ ਬੈਠੇ ਹਾਂ ਅਸੀਂ, ਮੇਰੇ ਨਾਲ ਮੇਅਰ ਸਾਹਿਬ ਹੈ ਔਰ ਸਾਰੀ ਸਾਡੀ ਟੀਮ, ਆਮ ਆਦਮੀ ਪਾਰਟੀ ਦੀ ਟੀਮ ਦੀ ਬਾਡੀ ਹੈ, ਸ਼ਹਿਰ ਦੇ ਜਿਹੜੀਆਂ ਸੰਸਥਾਵਾਂ ਲੋਕਾਂ ਦੀ ਭਲਾਈ 'ਚ ਹਰ ਵੇਲੇ ਲੱਗੀਆਂ ਰਹਿੰਦੀਆਂ, ਉਹ ਵੀ ਸਾਰੇ ਨਾਲ ਹੈ। ਔਰ ਅਸੀਂ ਜਿੰਨੇ ਵੀ ਕੱਚੇ ਮਕਾਨਾਂ ਵਾਲੇ ਬੰਦੇ ਆ, ਜਿਨ੍ਹਾਂ ਦੀ ਬਿਲਕੁਲ ਛੱਤ ਡਿੱਗ ਪਈ ਹੈ ਜਾਂ ਜਾਨ ਨੂੰ ਖਤਰਾ, ਆਉਣ ਵਾਲੇ ਟਾਈਮ ਨੂੰ ਖਤਰਾ, ਉਹਨਾਂ ਦਾ ਸਰਵੇ ਕਰਾ ਕੇ ਉਹਨਾਂ ਨੂੰ, ਸਾਡੀ ਟੀਮ ਲੱਗੀ ਹੈ ਨਾਲ, ਉਹਨਾਂ ਨੂੰ ਤੁਰੰਤ ਜਿਹੜਾ ਹੈ ਸਰਕਾਰੀ ਸਹਾਇਤਾ ਰਾਸ਼ੀ ਜਿਹੜੀ ਹੈ ਜਾਰੀ ਕੀਤੀ ਜਾਊਗੀ। ਤੇ ਲੋਕਾਂ ਨੂੰ ਵੀ ਖੁਦ ਚਾਹੀਦਾ ਵੀ ਸਭ ਲੋਕ ਅੱਗੇ ਆ ਕੇ ਅਸੀਂ ਇਹਨਾਂ ਦੀ ਜਿੰਨੀ ਕੁ ਸਹਾਇਤਾ ਹੋ ਸਕਦੀ ਕਰੀਏ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਜ ਹੜ੍ਹ ਪੀੜਤਾਂ ਦੀ ਦੇਖ ਰੇਖ ਲਈ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜਿੱਥੇ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਨੇ ਪੰਜਾਬ ਦੇ ਹੜ੍ਹਾਂ ਦਾ ਦੌਰਾ ਕੀਤਾ, ਉੱਥੇ ਅੱਜ ਸਾਡੇ ਬਹੁਤ ਹੀ ਮਾਨਯੋਗ ਪ੍ਰਾਈਮ ਮਿਨਿਸਟਰ ਆਫ ਇੰਡੀਆ ਨਰਿੰਦਰ ਮੋਦੀ ਜੀ ਵੀ ਪੰਜਾਬ 'ਚ ਆ ਰਹੇ ਆ ਔਰ ਸਾਨੂੰ ਪੰਜਾਬ ਸਰਕਾਰ ਨੂੰ ਬਹੁਤ ਉਮੀਦ ਹੈ ਕਿ ਪੰਜਾਬ ਦੇ ਹਾਲਾਤ ਨੂੰ ਦੇਖਦਿਆਂ ਪ੍ਰਾਈਮ ਮਿਨਿਸਟਰ ਸਾਹਿਬ ਦਿਲ ਖੋਲ੍ਹ ਕੇ ਪੰਜਾਬ ਨੂੰ ਇਸ ਵੇਲੇ ਲੋੜ ਹੈ ਬਹੁਤ ਵੱਡਾ, ਕਿਉਂਕਿ ਸਰਕਾਰ ਦਾ ਆਕਲਨ ਤਾਂ 50-60 ਹਜ਼ਾਰ ਕਰੋੜ ਤੱਕ ਦਾ ਨੁਕਸਾਨ ਦਾ ਹੈ, ਲੇਕਿਨ ਉਮੀਦ ਕਰਦੇ ਹਾਂ ਘੱਟ ਤੋਂ ਘੱਟ 20-25 ਹਜ਼ਾਰ ਕਰੋੜ ਦੀ ਜਿਹੜੀ ਧਨ ਰਾਸ਼ੀ ਹੈ ਮੋਦੀ ਜੀ ਖਾਸ ਤੌਰ ਤੇ ਪੰਜਾਬ ਲਈ ਅੱਜ ਘੋਸ਼ਿਤ ਕਰਕੇ ਜਾਊਗੇ, ਤਾਂ ਕਿ ਪੰਜਾਬ ਦੇ ਜਿੰਨੇ ਵੀ ਅਫੈਕਟਡ ਏਰੀਏ ਹੈ, ਚਾਹੇ ਕਿਸਾਨ ਹੈ, ਕੱਚੀਆਂ ਛੱਤਾਂ ਵਾਲੇ ਹੈ, ਹੋਰ ਹੈ, ਇਹਨਾਂ ਦਾ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਇਹਨਾਂ ਨਾਲ ਸਰਕਾਰ ਖੜੀ ਹੋ ਸਕੇ ਔਰ ਉਹਨਾਂ ਨੂੰ ਸਰਕਾਰ ਦੇ ਉੱਤੇ ਯਕੀਨ ਹੋਵੇ ਕਿ ਸਰਕਾਰਾਂ ਜਿਹੜੀਆਂ ਸਾਡੇ ਨਾਲ ਹਰ ਵੇਲੇ ਖੜੀਆਂ। ਬਹੁਤ ਬਹੁਤ ਧੰਨਵਾਦ, ਜੈ ਹਿੰਦ।